ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Pavitter Pal Brar। ਤੋ ਅੱਜ ਮੈਂ ਇੱਕ ਛੋਟੀ ਕਵਿਤਾ ਤੁਹਾਡੇ ਨਾਲ ਸ਼ੇਅਰ ਕਰ ਲੈਂਦਾ ਇੱਕ ਰਬਾਈ ਦੇ ਰੂਪ ਦੇ ਵਿੱਚ। ਇਹ ਕਵਿਤਾ ਦੇ ਵਿੱਚ ਮੈਂ ਪ੍ਰਵਾਸੀ ਪੰਛੀਆਂ ਦੀ ਥੋੜ੍ਹੀ ਗੱਲ ਕੀਤੀ ਹੈ, ਉਹਨਾਂ ਦੇ ਮਨ ਦੀ ਭਾਵਨਾ ਦੀ ਗੱਲ ਕੀਤੀ ਹੈ ਵੀ ਪ੍ਰਵਾਸੀ ਪੰਛੀ ਜਦੋਂ ਠੰਡੇ ਦੇਸ਼ਾਂ 'ਚੋਂ, ਮੁਲਕਾਂ 'ਚੋਂ ਪ੍ਰਵਾਸ ਕਰਦੇ ਨੇ ਆਪਣੀ ਕੋਈ ਚੋਗ ਦੀ ਭਾਲ ਦੇ ਵਿੱਚ, ਟੁੰਡਰਾ ਦੇ ਮੈਦਾਨ, ਸਾਈਬੇਰੀਆ ਦੇ ਵਿੱਚੋਂ ਇੱਧਰ ਆਪਣੇ ਕੰਟਰੀ ਵੱਲ ਨੂੰ ਆਉਂਦੇ ਆ, ਤੋ ਉਹਨਾਂ ਦੀ ਉਹ ਉੱਡਦੀਆਂ ਪੰਛੀਆਂ ਦੀਆਂ ਡਾਰਾਂ ਕਿਵੇਂ ਸੋਚਦੀਆਂ ਹੋਣਗੀਆਂ, ਕਿਵੇਂ ਉਹ ਆਪਣੇ ਉੱਧਰ ਪੁਰਾਣੇ ਆਪਣੇ ਬੱਚੇ ਉੱਧਰ ਛੱਡ ਕੇ ਆਉਂਦੇ ਆ ਕਈ ਜਾਨਵਰ, ਹੈ ਨਾ, ਜਿਵੇਂ ਕੂੰਜਾਂ ਜਿਹੜੀਆਂ, ਉਹਨਾਂ ਦੇ ਵਿੱਚ 'ਤੇ ਮੈਂ ਇਹ ਤੁਹਾਨੂੰ ਛੋਟੀ ਜਿਹੀ ਰਬਾਈ ਪੇਸ਼ ਕਰਦਾ। ਉਹਦਾ ਹੈਡਿੰਗ ਹੈਗਾ ਸਮੁੰਦ ਸਾਗਰ। ਸਹਿਜ ਆਨੰਦ ਵਿੱਚ ਉੱਡੀਆਂ ਕੂੰਜਾਂ, ਸਹਿਜ ਆਨੰਦ ਵਿੱਚ ਉੱਡੀਆਂ ਕੂੰਜਾਂ, ਸਿਮਰਨ ਮਨ ਵਿੱਚ ਕਰਿਆ। ਸਹਿਜ ਆਨੰਦ ਵਿੱਚ ਉੱਡੀਆਂ ਕੂੰਜਾਂ, ਸਿਮਰਨ ਮਨ ਵਿੱਚ ਕਰਿਆ। ਹੁਣ ਕਿਉਂ ਫਿਕਰ ਪ੍ਰਵਾਸ ਦੀ ਕਰੀਏ, ਜਦੋਂ ਰਾਹ ਹੀ ਰੱਬ ਦੀ ਫੜਿਆ। ਕਿਉਂਕਿ ਪਰਮਾਤਮਾ 'ਤੇ ਡੋਰੀ ਛੱਡ ਕੇ ਦੂਜੇ ਪਾਸੇ ਜਾ ਰਹੇ ਨੇ, ਪੰਛੀ ਜਾ ਰਹੇ ਨੇ। ਹੁਣ ਕਿਉਂ ਫਿਕਰ ਪ੍ਰਵਾਸ ਦੀ ਕਰੀਏ, ਜਦੋਂ ਰਾਹ ਹੀ ਰੱਬ ਦਾ ਫੜਿਆ। ਇੱਧਰੋਂ ਉੱਡ ਕੇ ਉੱਧਰ ਜਾਣਾ, ਇੱਧਰੋਂ ਉੱਡ ਕੇ ਉੱਧਰ ਜਾਣਾ, ਕਿਸੇ ਸਫ਼ਰ ਸਫਾਰਤ ਕਰਿਆ। ਵਿੱਚ ਇੱਟਾਂ ਦੇ ਦਿਲ ਪਏ ਧੜਕਣ, ਵਿੱਚ ਇੱਟਾਂ ਦੇ ਦਿਲ ਪਏ ਧੜਕਣ, ਤਾਂ ਕਮਰਾ ਵੀ ਘਰ ਬਣਿਆ। ਵੀ ਜੇ ਮਤਲਬ ਪਿਆਰ ਹੋ ਗਿਆ ਘਰ ਨਾਲ, ਤੁਹਾਡੇ ਕਮਰਾ ਵੀ ਉਹ ਬਹੁਤ ਵੱਡਾ ਘਰ ਲੱਗਦਾ। ਉਹ ਇੱਕ ਆਪਣੀ ਦਿਲ ਦੀ ਸੋਚ ਹੈਗੀ, ਆਪਣੇ ਮਨ ਦੀ ਸੋਚ ਹੈ। ਇੱਧਰੋਂ ਉੱਡ ਕੇ ਉੱਧਰ ਜਾਣਾ, ਕਿਸੇ ਸਫ਼ਰ ਸਫਾਰਤ ਕਰਿਆ। ਵਿੱਚ ਇੱਟਾਂ ਦੇ ਜੇ ਦਿਲ ਪਏ ਧੜਕਣ, ਤਾਂ ਕਮਰਾ ਵੀ ਘਰ ਬਣਿਆ। ਪਾਲ ਪਵਿੱਤਰ ਕਰਤੇ ਦੀ ਉਸਤਤ, ਪਾਲ ਪਵਿੱਤਰ ਕਰਤੇ ਦੀ ਉਸਤਤ, ਜਿਹਨੇ ਰਿਜ਼ਕ ਪੱਥਰ ਵਿੱਚ ਧਰਿਆ, ਜਿਹਨੇ ਰਿਜ਼ਕ ਪੱਥਰ ਵਿੱਚ ਧਰਿਆ। ਸਹਿਜ ਆਨੰਦ ਵਿੱਚ ਉੱਡੀਆਂ ਕੂੰਜਾਂ, ਸਿਮਰਨ ਮਨ ਵਿੱਚ ਕਰਿਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਨੂੰ ਉਮੀਦ ਆ ਵੀ ਮੇਰੀ ਇਹ ਛੋਟੀ ਕਵਿਤਾ ਰਬਾਈ ਤੁਹਾਨੂੰ ਪਸੰਦ ਆਊਗੀ। Thank you, ਮਿਹਰਬਾਨੀ।